ਲੈ ਵੀ ਆਹ ਨੁਕਸਾਨ ਹੋ ਗਿਆ ਸਵੇਰੇ ਉੱਠਦਿਆਂ ਸਾਰ ਹੀ। ਟੈਂਕੀ ਹੋ ਗਈ ਖਾਲੀ। ਆ ਪਾਣੀ ਸਾਰਾ ਆ ਫਿਲਟਰ ਦੇ ਵਿੱਚ ਨਾ ਲੀਕੇਜ ਹੋ ਕੇ ਨਾ ਸਾਰਾ ਇੱਥੋਂ, ਮੇਰੇ ਖਿਆਲ ਕੱਟ ਨਹੀਂ ਕਰਦਾ ਤਾਂ ਕਰਕੇ ਹੋ ਗਿਆ ਇਹ। ਪਾਣੀ ਸਾਰਾ ਲੀਕੇਜ ਹੋ ਹੋ ਕੇ ਆਹ ਸਾਰਾ ਵੇਖੋ ਭਰ ਗਿਆ ਪਾਣੀ ਦੇ ਨਾਲ। ਇੱਥੇ ਪਾਣੀ ਬਹੁਤ ਜਮ੍ਹਾਂ ਹੋ ਗਿਆ ਸੀ, ਸਾਰਾ ਕੱਢਤਾ ਹੁਣ ਬਾਹਰ ਵਾਈਪਰ ਦੇ ਨਾਲ। ਵੇਖੋ ਕਿੱਧਰ ਨੂੰ ਆ ਗਿਆ ਪਾਣੀ ਸਾਰਾ ਹੀ, ਆ ਬਾਹਰ ਤੱਕ ਆ। ਲੈ ਵੀ ਕੀ ਬਣਿਆ ਪਿਆ ਚੈੱਕ ਕਰੋ ਤੁਸੀਂ। ਪਾਣੀ ਖਰਾਬ, ਫਿਲਟਰ ਖਰਾਬ ਹੋ ਗਿਆ, ਕੱਟ ਨਹੀਂ ਨਾ ਕਰਦਾ, ਜਿਵੇਂ ਭਰ ਜਾਂਦਾ ਵਾ ਤੇ ਫਿਰ ਮਤਲਬ ਕੱਟ ਹੋ ਜਾਂਦਾ ਨਾ, ਬੰਦ ਹੋ ਜਾਂਦਾ। ਬੰਦ ਨਹੀਂ ਹੋਇਆ, ਉਹ ਚੱਲੀ ਗਿਆ ਕਿਤੇ। ਪਾਣੀ ਉੱਤੋਂ ਦੀ ਲੀਕੇਜ ਹੋ ਹੋ ਕੇ ਸਾਰਾ ਸਿਸਟਮ। ਇੱਥੇ ਸਬਜ਼ੀ ਪਈ ਸੀ ਤੇ ਇੱਥੇ ਸਬਜ਼ੀ ਰੱਖੀ ਥੱਲੇ, ਉਹ ਕੜਾਹੀ ਸਬਜ਼ੀ ਵਾਲੀ, ਉਹ 'ਚ ਪਾਣੀ ਪੈ ਗਿਆ ਸਾਰਾ ਹੀ, ਉੱਤੋਂ ਦੀ ਲੀਕੇਜ ਹੋ ਹੋ ਕੇ। ਚਲੋ ਕੋਈ ਗੱਲ ਨਹੀਂ, ਬਕਸੇ ਗਰਕ ਹੋ ਗਏ ਅੰਦਰੋਂ ਸਾਰੇ, ਵੇਖੋ।
ਨਿੱਕਾ ਜਿਹਾ ਸੋਹਣਾ ਜਿਹਾ ਹੈਂ, ਇਹ ਕੀ ਏ? ਜੇ ਮੰਜੇ ਤੇ ਪਾਈਏ ਤੇ ਫੇਰ ਰੋਂਦਾ ਤੂੰ, ਹੈ ਨਾ? ਹੱਥ 'ਚ ਚੁੱਕੀ ਫਿਰੋ ਗੋਦੀ 'ਚ, ਫਿਰ ਮੈਂ ਬੜਾ ਖੁਸ਼ ਹਾਂ। ਭੁੜਕੀਆਂ ਭੁੜਕੀਆਂ ਬੜੀਆਂ ਕਰਦਾ, ਭੁੜਕੀਆਂ ਭੁੜਕੀਆਂ। ਕੀ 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 ਕਹਿਣਾ, ਕੀ ਕਹਿਣਾ ਮੈਨੂੰ ਦੱਸ, ਦੱਸ। ਅੱਜ ਗੱਲ ਕਰ ਹੀ ਲੈ ਫਿਰ, ਤੂੰ ਕਿਹੜੀ ਕਰਨੀ ਮੇਰੇ ਨਾਲ, ਹੈਂ? ਗੱਲ ਕਰ ਹੀ ਲੈ ਮੇਰਾ ਪੁੱਤ, ਕੀ ਗੱਲ ਕਰਨੀ, ਕਿਹੜੀ ਕਰਨੀ ਪਾਪਾ ਨਾਲ ਗੱਲ, ਹੈਂ? ਕਿਹੜੀ ਕਿਹੜੀ ਦੱਸ, ਕਿਹੜੀ ਕਿਹੜੀ ਗੱਲ ਕਰਨੀ ਅੱਜ? ਹਾਏ ਹਾਏ, ਅਜੇ ਕੋਈ ਨਹੀਂ ਗੱਲਾਂ ਆਉਂਦੀਆਂ ਮੇਰੇ ਪੁੱਤ ਨੂੰ, ਹੈਂ? ਮੇਰੇ ਸੋਹਣੇ ਨੂੰ ਨਹੀਂ ਨਾ ਆਉਂਦੀਆਂ, ਨਹੀਂ ਆਉਂਦੀਆਂ। ਹਾਏ ਹਾਏ, ਮੇਰਾ ਬਾਊ ਜਿਹਾ, ਮੇਰਾ ਨਿੱਕੂ ਜਿਹਾ, ਮੇਰਾ ਨਿੱਕੂ ਜਿਹਾ, ਮੇਰਾ ਸੋਹਣਾ ਜਿਹਾ, ਮੇਰਾ ਹੀਰਾ ਜਿਹਾ। ਹਾਂ, ਕੀ ਗੱਲਾਂ ਹੁੰਦੀਆਂ, ਕੀ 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 ਗੱਲਾਂ ਹੁੰਦੀਆਂ? ਕੱਲ੍ਹ ਬਾਬੇ ਦੇ ਦਰਸ਼ਨ ਕੀਤੇ ਪੁੱਤ ਨੇ? ਬਾਬੇ ਦੇ ਦਰਸ਼ਨ ਕੀਤੇ ਸੀ ਨਾ, ਹੈ ਨਾ? ਕਰਕੇ ਆਏ ਸੀ ਨਾ ਬਾਬਾ ਜੀ ਦੇ ਦਰਸ਼ਨ, ਹੈ ਨਾ? ਹਾਂ, ਕਰਕੇ ਆਏ ਮੇਰਾ ਪੁੱਤ ਕੀ, ਹਾਂ ਕਰਕੇ ਆਏ।
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਵੀ ਡੱਬੇ 'ਚ ਪਾਉਣ ਲੱਗੇ ਘਿਓ, ਇਹ ਬਣਾਇਆ ਘਰ ਦਾ ਘਿਓ ਤੁਹਾਨੂੰ।
ਪਲੇਟ ਦੇ ਵਿੱਚ ਡੱਬਾ।
ਆਹ ਮਲਾਈ ਜੋੜ ਜੋੜ ਕੇ ਜਿਵੇਂ ਹਨਾ, ਕਿਵੇਂ ਕਰਨਾ ਇੱਦਾਂ ਇੱਥੇ ਰੱਖ ਖੁੱਲਤਾ ਹੀ ਉਹ ਸਾਰਾ ਹੀ।
ਕੋਈ ਗੱਲ।
ਇਹਦੀ ਕਰੋ ਗੱਲ। ਆ ਮੈਂ ਸਟੈਂਡ ਜਿਹਾ ਲਵਾਇਆ, ਚੰਗਾ ਵਾ। ਕਹਿੰਦੇ ਨਹੀਂ ਸਹੀ ਹੈਗਾ।
ਸਹੀ ਨਹੀਂ ਹੈ।
ਕਿਉਂਕਿ ਜਿਹੜਾ ਹੱਥ ਹੁੱਥ ਮਾਰਦਾ ਨਾ ਇੱਥੇ ਵਧੀਆ। ਜੇ ਬਾਅਦ 'ਚ ਜਦੋਂ ਇਹਨੂੰ ਮੈਂ ਕੈਮੀਕਲ ਲਾਵਾਂ ਫਿਰ ਲਾ ਦਾਂਗੇ।
ਆਹ ਲਓ ਜੀ ਪਨੀਰ।
ਆ ਜਾਓ, ਪਨੀਰ ਖਾ ਲਓ ਫਿਰ।
ਤੁਹਾਡੇ ਲਈ ਸਪੈਸ਼ਲ।
ਹਰਫਤਿਹ ਸੁੱਤਾ ਤੇ ਹਰਫਤਿਹ ਦੇ ਕਮਰੇ ਨੂੰ ਦਰਵਾਜ਼ਾ ਫਿੱਟ ਕਰਤਾ ਆਪਾਂ ਉਦਣ, ਤੇ ਇਹਨੂੰ ਕਰਨ ਵਾਲਾ ਫਿੱਟ ਆ ਜੀ। ਇਹ ਆਪਾਂ ਲੱਗੇ ਬਣਾਉਣ ਦਰਵਾਜ਼ਾ ਹੁਣ।
ਪਤਾ ਕੀ ਕੀਤਾ ਇਹਨੇ? ਇਹ ਹੁਣ ਸੁੱਤਾ ਤੇ ਇਹਨੇ ਰਾਤ ਨੂੰ ਨਹੀਂ ਜੇ ਸੌਣਾ।
ਉਹ ਸੁੱਤਾ ਰਹਿਣ ਦੇ ਯਾਰ, ਉਹ ਰਹਿਣ ਦੇ ਯਾਰ।
ਲੈ ਵੀ ਪੁੱਤ ਮੇਰਾ ਉੱਠ ਗਿਆ ਉਹਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਓਨੀਆ ਨੀ ਓਏ ਬੱਬੂ ਨੀ ਲੈ ਕੁੜੇ, ਕੀ ਮੈਂ ਕਰਾਂ ਇਹਦਾ?
ਲੈ ਵੀ ਹਰਫਤਿਹ ਨਾਨੂ ਵੀ ਆ ਗਏ।
ਆ ਵਧੀਆ ਜੇ ਡੈਡੀ ਜੀ।
ਆਹੋ, ਵਧੀਆ ਚੀਜ਼ ਹੈ।
ਇੱਧਰ ਵੇਖਦਾ ਰਹਿੰਦਾ ਬਾਬਾ।
ਨਹੀਂ, ਬਹੁਤ ਵਧੀਆ। ਉਹ ਪੂਰਾ ਢੋਲਣਾ, ਪੂਰਾ ਕਲੰਪ ਜਿਹਾ ਬਣਿਆ ਹੈ।
ਆਹੋ ਆਹੋ।
ਹਾਂਜੀ, 1.5 ਇੰਚ ਦਾ ਗੈਪ ਉਹ ਕੱਸਿਆ ਜਾਣਾ ਨਟ ਜਿਹਾ ਵਿੱਚ। ਹਾਂਜੀ,
ਠੀਕ ਆ ਨੇ ਵੈਸੇ।
ਇਹ ਫਿਰ ਇੱਥੇ ਸੈੱਟ ਹੁੰਦਾ ਏ।
ਕਿਉਂ ਹਰਫਤਿਹ?
ਪਹਿਲਾਂ ਤਾਂ ਇਹ ਕਹਿੰਦੇ ਕਿ ਇੱਥੇ ਕਿ ਚਲਾਉਂਦੇ, ਜਿਵੇਂ ਇੱਥੇ ਲੰਮੇ ਪੈਂਦਾ।
ਨਹੀਂ ਨਹੀਂ, ਉੱਥੇ ਠੀਕ ਹੈ ਸਗੋਂ, ਇੱਕ ਪਾਸੇ ਕੋਈ ਆਏ ਗਏ ਤੇ ਡਰ ਖਲੋ ਜਾਏ।
ਉਹ ਰੋਣ ਡਿਆ ਪਿਆ।
ਸਤਿ ਸ਼੍ਰੀ ਅਕਾਲ ਭਾਜੀ। ਰੋਣ ਡਿਆ ਪਏ ਜੇ। ਉਹ ਤੇਰੇ ਖਿਡੌਣੇ ਨਹੀਂ ਵੇਖੇ, ਵੇਖਣ ਤੇ ਡਏ, ਬੜੇ ਸੋਹਣੇ। ਨਜ਼ਾਰਾ ਆ ਗਏ ਵੇਖਣ ਦਾ। ਤੈਨੂੰ ਵੀ ਆਇਆ ਨਜ਼ਾਰਾ? ਉਹ ਚਾਬੀ ਭਰ ਕੇ ਸਗੋਂ ਸੈੱਲਾਂ ਵਾਲਾ ਨਹੀਂ, ਵਧੀਆ ਚੀਜ਼।
ਇਹ ਚਾਬੀ ਚ ਭਰ ਕੇ ਤੇ ਮੇਜ਼ ਵੀ ਤੇ ਵੱਜੀ ਜਾਂਦਾ।
ਆਹ ਨਹੀਂ, ਸੈੱਲਾਂ ਵਾਲੇ ਦੇ ਸੈੱਲ ਮੁੱਕਿਆ ਕਰਨੇ।
ਗੰਨ ਦੁੱਧ ਹੈਗਾ ਇਹਦਾ ਮੁੰਡੇ ਦਾ।
ਉਹ
ਜਲੇਬੀਆਂ ਖਾਣੀਆਂ ਜੇ?
ਇੱਕ ਅੱਧੀ ਖਾ ਲੈਂਦੇ ਆ, ਬਾਬੇ ਨੇ ਮਿਲੇ ਕਰੇ।
ਹੈਂ?
ਇੱਕ ਅੱਧੀ ਵੀ ਖਾ ਲਓ ਤੇ ਕੀ।
ਲੈ ਕੇ ਆਏ ਜਿਹੜੇ ਹੁਣ ਲੈਂਦੀਆਂ।
ਤੇ ਕੀ ਕਹਿੰਦੀ ਮਾਤਾ ਨੂੰ?
ਉਹਦੇ ਵਿੱਚ ਫਲੀਆਂ ਹੀ ਭਰੇ ਬਣੀਆਂ।
ਸੱਚ ਇਹ ਗੱਲ ਦੱਸੋ, ਮੰਮੀ ਮਿਲੀ?
ਮਿਲਣਾ ਹੀ ਉਹਦੇ ਘਰੇ ਹੀ ਉਹਨਾਂ ਅਜੇ ਸ਼ਾਮੀ ਜਾਣਾ ਸੀ, ਭੀੜ ਹੀ ਬਹੁਤ ਜ਼ਿਆਦੀ ਹੈ ਇਹਦੇ ਨਾਲ।
ਅੱਛਾ ਅੱਛਾ।
ਉਧਰੋਂ ਬਿਜਲੀ ਘਰ ਦੇ ਜਿੱਥੋਂ ਸ਼ੁਰੂ ਹੁੰਦਾ ਪਰਲੇ ਪਾਸੇ ਤੱਕ, ਤੇ ਉਧਰੋਂ ਇਧਰੋਂ ਸਮਝ ਲਓ ਵੀ ਉਹਦਾ ਪਿੰਡ ਕਿਹੜਾ ਵਾ, ਉਹ ਪਿੰਡ ਤੋਂ ਸ਼ੁਰੂ ਉੱਥੇ ਤੇ ਲੱਗੇ ਲੰਗਰ ਕਰ ਸ਼ਾਹਬਾਦ ਹੀ ਲੰਗਰ ਪਹਿਲਾਂ।
ਅੱਛਾ ਅੱਛਾ।
ਅੱਛਾ ਅੱਛਾ, ਸਾਡੇ ਪਿੰਡ ਲਾਗੇ।
ਹਾਂ, ਇੱਥੋਂ ਆਹ ਸ਼ਾਹਬਾਦ,
ਤੇ ਫਿਰ ਫਲਾਉ
ਹਾਂਜੀ,
ਉੱਥੋਂ ਮੁੜ ਕੇ ਅੱਗੇ ਅੱਗੇ ਬੜੀ ਭੀੜ ਕੇ ਮੈਂ ਕਿਹਾ ਸੜਕ ਤੋਂ ਲੰਘਣਾ 1-2 ਕਿਲੋਮੀਟਰ ਔਖਾ।
ਗਏ ਹੋਣੇ ਆ। ਹਮ।
ਬੜੀ ਸੰਗਤ ਸੀ ਬਹੁਤ,
ਉਦੋਂ ਪਿੰਡੋਂ ਫੋਨ ਆਇਆ ਸੀ, ਮੰਮੀ ਕਹਿਣ ਡਈ, ਕਹਿੰਦੇ ਅੱਜ ਗਏ ਨੀ ਉਧਰ
ਬਹੁਤ ਰੌਣਕ ਸੀ।
ਫਲਾਈ ਸਾਹਿਬ। ਮੰਮੀ ਨੂੰ ਪੁੱਛਣ ਡਈ ਉਧਰ ਸੰਗਤ ਭਰਿਆ।
ਅਸਲ ਜਾਣਾ ਚਾਹੀਦਾ,
ਆਹੋ।
ਮੰਮੀ ਕਹਿਣ ਡਈ, ਕਹਿੰਦੇ ਗਏ ਨੇ। ਮੈਂ ਕਿਹਾ ਨਹੀਂ।
ਜਾਣਾ ਚਾਹੀਦਾ, ਨਾਲੇ ਬਹਾਨੇ ਨਾਲ ਦਰਸ਼ਨ ਕਰ ਆਉਂਦੇ, ਇਸ਼ਨਾਨ ਪਾਣ, ਨਾਲੇ ਸੰਗਤ ਦੇ, ਨਾਲੇ ਤੁਹਾਡਾ ਆਹ ਵੀ ਬਣ ਕਾਰੋਬਾਰ। ਇਹ ਕਈ ਗੱਲਾਂ ਇਹ ਵੀ ਹੁੰਦੀਆਂ।
ਹਾਂਜੀ, ਇੱਧਰ ਨਾਨੂ ਆਏ ਹੈ।
ਹੁਣ ਅੱਜ ਉਹ
ਇੱਧਰ ਡੈਡੀ ਜੀ ਖਾਂਦੇ ਪਏ ਨੇ ਜਲੇਬੀਆਂ, ਇਹ ਲੈ ਕੇ ਆਏ ਸੀ ਤੇ ਰੱਬ ਵੱਲੋਂ
ਤੂੰ ਵੀ ਖਾਣੀ ਮੈਂ ਤੂੰ ਵੀ ਖਾਣੀ ਜਲੇਬੀ?
ਇੱਕ ਮਾਸਾ ਖਾ ਲਈ, ਕਹਿੰਦੀ ਜਲੇਬੀਆਂ, ਜਲੇਬੀ ਅੱਧੀ ਖਾ ਲਈ।
ਡੈਡੀ ਜੀ ਆ ਗਏ।
ਤੂੰ ਵੀ ਖਾਣੀ?
ਮੈਂ ਤਾਂ ਕਹਿਣ ਡਈ ਕਿ ਮੰਮੀ ਵੇਖੇ, ਮੰਮੀ ਨੇ ਵਲੋਗ ਵੇਖਣਾ ਨਾ ਸਵੇਰੇ।
ਮੈਂ ਕਿਹਾ ਅੱਗ ਲੱਗੀ
ਖਾਣੀ ਜਲੇਬੀ? ਜਲੇਬੀ ਖਾਣੀ?
ਮੰਮੀ ਨੇ ਕਹਿਣਾ ਵੇ ਆਪਣੀ ਧੀ ਕੋ ਜਾ ਕੇ, ਆਪਣੀ ਧੀ ਕੋ ਜਾ ਕੇ ਤੇ ਜਲੇਬੀਆਂ ਖਾਣ ਡਿਆ।
ਮਗਰੋਂ ਤੋਂ ਕਹਦਾ। ਉਹਨੇ ਇਹ ਕਹਿਣਾ ਵੀ ਮਗਰੋਂ ਕਹਦਾ
ਇਹਨੂੰ ਪੁੱਛਣਾ ਨੀ ਜਲੇਬੀਆਂ ਵੀ।
ਜਲੇਬੀ ਖਾਣੀ
ਹਾਰ ਫਤਿਹ, ਜਲੇਬੀਆਂ ਖਾਓਗੇ?
ਖਾਣੀ ਆ ਜਲੇਬੀ,
ਸੋਹਣੇ ਲੈ।
ਜਲੇਬੀ ਖਾਣੀ ਕਾਕੇ ਮਿੱਠੀ ਆ।
ਇਹਦੇ ਸਾਹਮਣੇ ਖਿਡੌਣੇ ਲੱਗੇ ਹੋਏ ਤੇ ਉਧਰ ਬੜਾ ਦੇਖਦਾ ਏ, ਖੁਸ਼ ਹੁੰਦਾ।
ਹਾਂ, ਠੀਕ ਹੈ।
ਫਿਰ ਮੈਂ ਰੋਟੀ ਮੈਂ ਲਿਆਉਣੀ ਆ।
ਦੁੱਧ ਪੀ ਲਿਆ ਸੀ ਪੁੱਤ ਨੇ? ਕੀ? ਕਦੋਂ ਪੀਤਾ ਦੁੱਧ? ਫੇਰ ਕੱਲ੍ਹ ਕਿੱਥੇ ਗਿਆ ਸੀ? ਪਤਾ ਕਿੱਥੇ ਗਿਆ ਕੱਲ੍ਹ? ਸਾਰਾ ਪਤਾ ਤੈਨੂੰ, ਸਾਰਾ ਪਤਾ ਪੁੱਤ ਨੂੰ। ਕਿੱਥੇ ਕਿੱਥੇ ਗਿਆ ਸੀ ਕੱਲ੍ਹ? ਹੈਂ? ਤੈਨੂੰ ਕਿੱਥੇ ਗਿਆ ਸੀ ਕੱਲ੍ਹ ਘੁੰਮੀ ਘੁੰਮੀ ਕਰਨ? ਕਿੱਥੇ ਗਿਆ ਸੀ ਮੇਰਾ ਪੁੱਤ ਸੋਹਣਾ? ਹੈਂ? ਗੱਲਾਂ ਨਹੀਂ ਆਉਂਦੀਆਂ? ਹੁਣੇ ਤੇ ਗੱਲਾਂ ਕਰਨ ਡਿਆ ਸੀ। ਹੁਣੇ ਹੁਣੇ ਤੇ ਗੱਲਾਂ ਕਰਦਾ ਸੀ ਮੇਰਾ ਪੁੱਤ ਸੋਹਣਾ ਹੀਰਾ, ਹੁਣੇ ਗੱਲਾਂ ਕਰਦਾ ਸੀ। ਦੁੱਧ ਪੀ ਲਿਆ? ਨਹੀਂ ਪੀਤਾ ਦੁੱਧ? ਦੁੱਧ ਨਹੀਂ ਪੀਤਾ ਹੈਗਾ। ਓਏ ਓਏ, ਦੁੱਧ ਨਹੀਂ ਪੀਤਾ ਬਾਊ ਨੇ। ਕਿਉਂ ਨਹੀਂ ਪੀਤਾ ਦੁੱਧ? ਨਹੀਂ ਦਿੱਤਾ ਦੁੱਧ ਇਹਨਾਂ ਨੇ, ਨਹੀਂ ਦਿੰਦੇ ਦੁੱਧ। ਹਾਏ, ਦੁੱਧ ਨਹੀਂ ਦਿੰਦੇ ਪੁੱਤ ਨੂੰ, ਹੈਂ? ਮਾਰਾਂਗੇ ਫਿਰ ਮੰਮੀ ਨੂੰ ਆਪਾਂ, ਮਾਰਾਂਗੇ, ਮਾਰਾਂਗੇ ਮੰਮੀ ਨੂੰ ਆਪਾਂ। ਕਿੱਥੇ ਕਿੱਥੇ ਕੀ ਗੱਲ, ਕੀ ਗੱਲ ਹੈ? ਹੈਂ? ਕਿਉਂ? ਆਪਾਂ ਵਿਆਹ ਜਾਣਾ ਸਵੇਰੇ, ਵਿਆਹ ਆਪਾਂ ਵਿਆਹ ਜਾਣਾ ਸਵੇਰੇ, ਵਿਆਹ ਜਾਣਾ ਵਾ, ਵਿਆਹ ਜਾਣਾ। ਗੰਦੇ ਕਿਹੜੇ ਕੱਪੜੇ ਪਾਉਣੇ ਫਿਰ ਸਵੇਰੇ? ਕਿਹੜੇ ਪਾਉਣੇ ਆ? ਕਿਹੜੇ ਪਾਉਣੇ ਕੱਪੜੇ? ਕਿਹੜੇ ਪਾਉਣੇ ਆ? ਹੈਂ? ਕਿਹੜੇ ਪਾਉਣੇ ਕੱਪੜੇ? ਕਿਹੜੇ ਪਾਉਣੇ ਪੁੱਤ ਨੇ? ਹੈਂ? ਕਿਹੜੇ ਪਾਉਣੇ? ਕਿਹੜੇ ਕਿਹੜੇ ਕੱਪੜੇ ਪਾਉਣੇ? ਕਿਹੜੇ ਕੱਪੜੇ ਪਾ ਕੇ ਵਿਆਹ ਜਾਣਾ? ਹੈਂ? ਕਿਹੜੇ ਕੱਪੜੇ ਪਾ ਕੇ ਵਿਆਹ ਜਾਣਾ ਬਾਊ ਨੇ? ਦੱਸਦਾ ਨਹੀਂ ਫਿਰ ਮੈਨੂੰ ਤੂੰ, ਦੱਸਦਾ ਨੀ ਗਾ। ਹੈਂ? ਮੈਂ ਇਕੱਲੇ ਗੱਲਾਂ ਕਰੀ ਜਾਣ ਡਿਆ, ਤੂੰ ਮੈਨੂੰ ਦੱਸਦਾ ਨਹੀਂ ਕੁਛ ਮੇਰਾ ਪੁੱਤ। ਹੈਂ? ਦੱਸਦਾ ਨਹੀਂ। ਕਿਹੜੇ ਪਾਉਣਗੇ? ਨਹੀਂ ਪਾਉਣੇ? ਓਏ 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 ਓਏ, ਕਿਹੜੇ ਪਾਉਣੇ ਜੀ? ਹਾਚੀਆਂ ਵੀ ਆਉਂਦੀਆਂ ਵਾ, ਹਾਚੀਆਂ ਵੀ ਆਉਂਦੀਆਂ ਵਾ। ਕਹਿ ਕਿ ਆਪਾਂ ਹੱਸਦੇ ਹਾਂ ਜਰਾ ਹਿਸਾਬ ਨਾਲ। ਨਿੱਕਾ ਜਿਹਾ ਸੋਹਣਾ ਜਿਹਾ। ਹੈਂ? ਇਹ ਕੀ ਇਹ? ਜੇ ਮੰਜੇ ਤੇ ਪਾਈਏ ਤੇ ਫਿਰ ਰੋਂਦਾ ਤੂੰ, ਹੈ ਨਾ? ਹੱਥ 'ਚ ਚੁੱਕੀ ਫਿਰ ਗੋਦੀ 'ਚ, ਫਿਰ ਮੈਂ ਬੜਾ ਖੁਸ਼ ਹਾਂ। ਭੁੜਕੀਆਂ ਭੁੜਕੀਆਂ ਬੜੀਆਂ ਕਰਦਾ, ਭੁੜਕੀਆਂ ਭੁੜਕੀਆਂ। ਕੀ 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 ਕਹਿਣਾ, ਕੀ ਕਹਿਣਾ ਮੈਨੂੰ ਦੱਸ, ਦੱਸ। ਅੱਜ ਗੱਲ ਕਰ ਹੀ ਲੈ ਫਿਰ ਤੂੰ, ਕਿਹੜੀ ਕਰਨੀ ਮੇਰੇ ਨਾਲ? ਹੈਂ? ਗੱਲ ਕਰ ਹੀ ਲੈ ਮੇਰਾ ਪੁੱਤ। ਕੀ ਗੱਲ ਕਰਨੀ? ਕਿਹੜੀ ਕਰਨੀ ਪਾਪਾ ਨਾਲ ਗੱਲ? ਹੈਂ? ਕਿਹੜੀ ਕਿਹੜੀ ਦੱਸ, ਕਿਹੜੀ ਕਿਹੜੀ ਗੱਲ ਕਰਨੀ ਅੱਜ? ਹਾਏ ਹਾਏ, ਅਜੇ ਕੋਈ ਨਹੀਂ ਗੱਲਾਂ ਆਉਂਦੀਆਂ ਮੇਰੇ ਪੁੱਤ ਨੂੰ, ਹੈਂ? ਮੇਰੇ ਸੋਹਣੇ ਨੂੰ ਨਹੀਂ ਨਾ ਆਉਂਦੀਆਂ, ਨਹੀਂ ਆਉਂਦੀਆਂ। ਹਾਏ ਹਾਏ, ਮੇਰਾ ਬਾਊ ਜਿਹਾ, ਮੇਰਾ ਨਿੱਕੂ ਜਿਹਾ, ਮੇਰਾ ਨਿੱਕੂ ਜਿਹਾ, ਮੇਰਾ ਸੋਹਣਾ ਜਿਹਾ, ਮੇਰਾ ਹੀਰਾ ਜਿਹਾ। ਹਾਂ, ਕੀ ਗੱਲਾਂ ਹੁੰਦੀਆਂ? ਕੀ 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 ਗੱਲਾਂ ਹੁੰਦੀਆਂ? ਕੱਲ੍ਹ ਬਾਬੇ ਦੇ ਦਰਸ਼ਨ ਕੀਤੇ ਪੁੱਤ ਨੇ? ਬਾਬੇ ਦੇ ਦਰਸ਼ਨ ਕੀਤੇ ਸੀ ਨਾ, ਹਨਾ? ਕਰਕੇ ਆਏ ਸੀ ਨਾ ਬਾਬਾ ਜੀ ਦੇ ਦਰਸ਼ਨ, ਹਨਾ? ਹਾਂ, ਕਰਕੇ ਆਏ ਮੇਰਾ ਪੁੱਤ ਕੀ। ਹਾਂ, ਕਰਕੇ ਆਇਆ ਮੇਰਾ ਬਾਊ। ਮੰਮੀ ਰੋਟੀ ਖਾਣ ਡਈ ਉੱਧਰ। ਮੰਮੀ ਕਹਿੰਦੀ ਰੋਟੀ ਖਾ ਕੇ ਤੇ ਫਿਰ ਮੈਂ ਪੁੱਤ ਨੂੰ ਚੁੱਕੂੰਗੀ, ਪਹਿਲਾਂ ਨਹੀਂ। ਕਹਿੰਦੀ ਰੋਟੀ ਖਾ ਲਾਂ ਮੈਂ ਤੇ ਫਿਰ ਚੁੱਕੂੰਗੀ। ਤੇ ਹਰਫਤਿਹ ਨੂੰ ਰੋਟੀ ਨਹੀਂ ਨਾ ਦਿੱਤੀ, ਨਹੀਂ ਨਾ ਦਿੱਤੀ ਰੋਟੀ। ਕੋਈ ਨਹੀਂ, ਆਪਾਂ ਪੁੱਛਾਂਗੇ, ਕਰਾਂਗੇ ਗੱਲ। ਹੈਂ, ਕਰਾਂਗੇ ਨਾ ਆਪਾਂ, ਕਰਾਂਗੇ ਗੱਲ, ਕੋਈ ਗੱਲ ਨਹੀਂ, ਦੋਵੇਂ ਜਾਣੇ ਕੀ ਕਰਾਂਗੇ ਗੱਲ, ਬਹਿ ਕੇ ਗੱਲ ਕਰਾਂਗੇ। ਨਾਲੇ ਕੱਪ ਕੱਪ ਚਾਹ ਵੀ ਪੀਵਾਂਗੇ ਬਹਿ ਕੇ, ਕੱਪ ਕੱਪ। ਨਾਲੇ ਬਹਿ ਕੇ ਗੱਲ ਵੀ ਕਰਨੀ ਹਰਫਤਿਹ, ਤੇ ਨਾਲੇ ਕੱਪ ਕੱਪ ਚਾਹ ਵੀ ਪੀਣੀ ਹੈ। ਪੀਣੀ ਹੈ ਨਾ? ਪੀਣੀ ਕੱਪ ਕੱਪ ਚਾਹ? ਕੱਪ ਕੱਪ ਹੋ ਜੇ ਫਿਰ ਚਾਹ, ਨਹੀਂ ਹੋ ਜੇ? ਹੋ ਜੇ ਕਿ ਕੱਪ ਕੱਪ ਦੁੱਧ ਹੋ ਜੇ? ਖਿਡੌਣੇ ਘੁੰਮਣ ਡਏ ਓਏ ਫਤਿਹ ਦੀ, ਖਿਡੌਣੇ ਘੁੰਮਦੀ ਆ। ਫੇਰ
ਰੋਟੀ ਪਾਣੀ ਖਾ ਕੇ ਤਾਂ ਆਪਾਂ ਸੈਰ ਕਰਨ ਨਿਕਲੇ ਆਂ। ਕਿਉਂ ਵੀ ਫਤਿਹ?
ਹਾਂਜੀ।
ਚੁੱਪ ਕਰਕੇ ਬੂਹਾ ਖੜਕਾਇਆ ਤੇ।
ਲੈ ਵੀ ਆਪਾਂ ਆਏ ਗਵਾਂਢੀਆਂ ਦੇ ਘਰ। ਫੋਟੋ ਕਰੋ ਚੈੱਕ ਤੁਸੀਂ ਯਾਰ। ਫੋਟੋ ਬਾਹਰ ਨੂੰ ਆ ਗਈ ਹੈ, ਵੇਖੋ।
ਸਲਾਬ ਦੇ ਨਾਲ ਆ ਗਈ।
ਫਤਿਹ ਕਿੱਥੇ ਆਇਆ? ਕਿੱਥੇ ਆਇਆ ਹੈਂ? ਲੈ ਫਤਿਹ ਫੋਨ ਤੇ ਲੱਗਾ ਹੈ।
ਹੁਣ ਫੋਟੋ ਆਈ।
ਫਤਿਹ ਨੂੰ ਫੋਨ ਆਉਣ ਡਿਆ ਕਿਸੇ ਦਾ ਹੈ।
ਫਤਿਹ, ਆਵਾਜ਼ ਮਾਰ ਦੋ।
ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਰਾਤ ਦੇ 12:30 ਹੋਣ ਡਏ ਆ ਤੇ ਇੱਧਰ ਫਤਿਹ ਸਿੰਘ ਜੀ ਬਸ ਉਹਨੂੰ ਵੇਖੀ ਜਾਣ ਡਏ ਆ, ਨਾ ਸੌਣ ਦਾ ਨਾਂ। ਅੱਜ ਕਿੱਥੇ ਸੌਣਾ ਪੁੱਤ ਨੇ, ਔਖਾ ਜਿਹਾ ਨਾ। ਕਿਰਨ ਤੇ ਬਥੇਰਾ ਥਾਪੜਨ ਡਈ, ਪਰ ਨਾ ਜੀ ਨਾ, ਨਹੀਂ, ਉਹ ਹੱਸਣ ਡਿਆ।